ਸਭ ਤੋਂ ਪਹਿਲਾ ਸਵਾਲ, ਅਰਮਾਨ ਮਲਿਕ ਅਰਮਾਨ ਮਲਿਕ ਹੈ ਜਾਂ ਅਰਮਾਨ ਮਲਿਕ ਉਸ ਦਾ ਨਾਮ ਹੈ ਹੀ ਨਹੀਂ?
ਅਰਮਾਨ ਮਲਿਕ, ਅਰਮਾਨ ਮਲਿਕ ਤੋਂ ਪਹਿਲਾਂ ਸੰਦੀਪ, ਸੰਦੀਪ ਮਲਿਕ, ਸੰਦੀਪ ਝਾਂਗੜਾ, ਔਰ ਜਿਹੜਾ ਹੁਣ ਲੇਟੈਸਟ ਉਹਦਾ ਪਾਸਪੋਰਟ ਤੇ ਹੈ, ਸ਼ਾਇਦ ਕੋਈ ਹੋਰ ਨਾਮ ਹੈ, ਕਿ ਇਸ ਬੰਦੇ ਨੇ ਹਰ ਜਗ੍ਹਾ ਜੁਰਮ ਕੀਤੇ ਹੈ। ਜਿਵੇਂ ਹਰਿਆਣਾ 'ਚ ਜੁਰਮ ਕੀਤੇ, ਉੱਥੇ ਸੰਦੀਪ ਨਾਲ ਕੀਤੇ। ਡਕੈਤੀ ਮਾਰੀ ਹੈ 5 ਲੱਖ ਦੀ ਦਿੱਲੀ, ਐਜ਼ ਪਰ ਗਵਰਨਮੈਂਟ ਰਿਕਾਰਡ, ਔਰ ਰੇਪ ਕੀਤੇ ਹੈ। ਉਸ ਤੋਂ ਬਾਅਦ ਤੁਸੀਂ ਆ ਜਾਓ, ਰੇਪ ਐਂਡ ਪੋਸਕੋ, ਡਕੈਤੀ, ਡੋਮੈਸਟਿਕ ਵਾਇਲੈਂਸ, ਠੀਕ ਹੈ। ਆ ਇਹਦੀ ਅਰੈਸਟ ਹੋਣ ਦੀ ਫੋਟੋ ਹੈ ਜਦੋਂ ਪੁਲਿਸ ਇਹਨੂੰ ਕਸਟਡੀ 'ਚ ਲੈਂਦੀ ਹੈ, ਐਂਡ ਬਹੁਤ ਸਾਰੇ ਜੁਰਮ ਹੈ।
India Focus 24 ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅਰਮਾਨ ਮਲਿਕ ਜਾਨੀ ਮਾਨੀ ਸ਼ਖਸੀਅਤ ਹੈ, Influencer ਹੈ ਤੇ ਉੱਥੇ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਕਿਉਂਕਿ ਚਰਚਾ ਦਾ ਵਿਸ਼ਾ ਬਣਨ ਦਾ ਮੁੱਖ ਕਾਰਨ ਕਿ ਉਹਦੀ ਦੋ ਪਤਨੀਆਂ ਤੇ ਉਹਦੇ ਵੱਲੋਂ ਜਿਹੜੀ ਰੀਲਾਂ ਬਣਾਈ ਜਾਂਦੀਆਂ ਨੇ। ਕੁਝ ਸਮੇਂ ਪਹਿਲਾਂ ਉਹਦੇ ਵੱਲੋਂ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਆ ਕੇ ਮਾਫੀ ਮੰਗੀ ਗਈ ਸੀ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੀ ਉਹਦੀ ਪਤਨੀ ਆ ਪਾਇਲ ਮਲਿਕ, ਉਸ ਦੇ ਵੱਲੋਂ ਕਾਲੀ ਮਾਤਾ ਜੀ ਦਾ ਸਰੂਪ ਧਾਰਿਆ ਗਿਆ ਸੀ, ਜਿਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਜਿਸ ਤੋਂ ਬਾਅਦ ਉਹਦੇ ਵੱਲੋਂ ਕਾਲੀ ਮਾਤਾ ਮੰਦਿਰ ਆ ਕੇ ਮਾਫੀ ਮੰਗੀ ਗਈ ਹੈ। ਪਰ ਅਰਮਾਨ ਮਲਿਕ ਦੇ ਹੁਣ ਕੁਝ ਇਹੋ ਜਿਹੇ ਸੱਚ ਸਾਹਮਣੇ ਆ ਰਹੇ ਨੇ ਜੋ ਪੈਰਾਂ ਹੇਠੋਂ ਜ਼ਮੀਨ ਕੱਢ ਦਿੰਦੇ ਨੇ। ਉਹ ਸੱਚ ਕੀ ਨੇ? ਕੀ ਅਰਮਾਨ ਮਲਿਕ ਦਾ ਅਸਲੀ ਨਾਮ ਅਰਮਾਨ ਮਲਿਕ ਹੈ ਜਾਂ ਨਹੀਂ? ਕਿੰਨੀਆਂ ਉਹਦੀਆਂ ਪਤਨੀਆਂ ਨੇ? ਕਿਉਂਕਿ ਤਕਰੀਬਨ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ ਉਹਦੀ ਦੋ ਪਤਨੀਆਂ ਨੇ, ਪਰ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਵੀ ਹੈ ਕਿ ਉਸਦੀ ਦੋ ਪਤਨੀਆਂ ਨਹੀਂ, ਉਸ ਤੋਂ ਜ਼ਿਆਦਾ ਨੇ। ਇਹ ਮਾਮਲਾ ਕਾਫੀ ਗੰਭੀਰ ਹੈ ਤੇ ਹੁਣ ਜਿਹੜਾ ਚਰਚਾ ਦਾ ਵਿਸ਼ਾ ਬਣ ਚੁੱਕਿਆ। ਸੋ ਇਸੇ ਮਾਮਲੇ ਦੇ ਉੱਤੇ ਗੱਲਬਾਤ ਕਰਨ ਪਹੁੰਚੇ ਐਡਵੋਕੇਟ ਦਵਿੰਦਰ ਰਾਜਪੂਤ ਜੀ ਨਾਲ। ਸੋ ਗੱਲਬਾਤ ਕਰਦੇ ਆ। ਦਵਿੰਦਰ ਰਾਜਪੂਤ ਜੀ, ਸਭ ਤੋਂ ਪਹਿਲਾ ਸਵਾਲ, ਅਰਮਾਨ ਮਲਿਕ ਅਰਮਾਨ ਮਲਿਕ ਹੈ ਜਾਂ ਅਰਮਾਨ ਮਲਿਕ ਉਸ ਦਾ ਨਾਮ ਹੈ ਹੀ ਨਹੀਂ?
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਅਰਮਾਨ ਮਲਿਕ, ਅਰਮਾਨ ਮਲਿਕ ਤੋਂ ਪਹਿਲਾਂ ਸੰਦੀਪ, ਸੰਦੀਪ ਮਲਿਕ, ਸੰਦੀਪ ਝਾਂਗੜਾ, ਔਰ ਜਿਹੜਾ ਹੁਣ ਲੇਟੈਸਟ ਉਹਦਾ ਪਾਸਪੋਰਟ ਤੇ ਹੈ, ਸ਼ਾਇਦ ਕੋਈ ਹੋਰ ਨਾਮ ਹੈ ਉਹਦੇ। ਮੇਰੇ ਹਿਸਾਬ ਨਾਲ ਤਾਂ ਦੋ ਤਿੰਨ ਤਾਂ ਆਧਾਰ ਕਾਰਡ ਹੋਣਗੇ ਤੇ ਵੋਟਰ ਕਾਰਡ ਵੀ ਸ਼ਾਇਦ ਇੱਕ ਦੋ ਹੋਣਗੇ, ਕਿਉਂਕਿ as per my data and my record, ਜਿਹੜਾ ਮੈਂ ਆਪਣੇ ਸੋਰਸਿਸ ਤੋਂ ਔਰ ਪੂਰਾ ਅਫੀਸ਼ੀਅਲ ਰਿਕਾਰਡ, ਜਿਹਨੂੰ ਕਹਿੰਦੇ ਆ ਗਵਰਨਮੈਂਟ ਦਾ ਰਿਕਾਰਡ ਦੇ ਮੁਤਾਬਕ ਜੋ ਮੇਰੇ ਕੋਲ ਸਬੂਤ ਹੈ, ਉਹਦੇ ਬਿਹਾਫ ਤੇ ਹੀ ਮੈਂ ਇਹ ਗੱਲ ਕਹਿ ਰਿਹਾ ਕਿ ਇਸ ਬੰਦੇ ਨੇ ਹਰ ਜਗ੍ਹਾ ਜੁਰਮ ਕੀਤੇ ਹੈ। ਜਿਵੇਂ ਹਰਿਆਣਾ 'ਚ ਜੁਰਮ ਕੀਤੇ, ਉੱਥੇ ਸੰਦੀਪ ਨਾਲ ਕੀਤੇ, ਫਿਰ ਉਸ ਤੋਂ ਬਾਅਦ ਦਿੱਲੀ ਜੁਰਮ ਕੀਤੇ, ਉਹ ਕਿਸੇ ਹੋਰ ਨਾਮ ਨਾਲ ਕੀਤੇ, ਕਿਸੇ ਹੋਰ ਐਡਰੈਸ ਨਾਲ ਕੀਤੇ, ਤੇ ਹੁਣ ਜਿੱਥੇ ਰਹਿ ਰਿਹਾ ਉੱਥੇ ਕਿਸੇ ਹੋਰ ਨਾਮ ਦੇ ਨਾਲ।
ਅਰਮਾਨ ਮਲਿਕ ਨੇ ਕੀ ਕੀ ਜੁਰਮ ਕਰੇ ਨੇ? ਜਿਵੇਂ ਬੇਅਦਬੀ ਦਾ ਤਾਂ ਚਲੋ ਸਾਰੀ ਦੁਨੀਆ ਨੂੰ ਪਤਾ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਹੋਰ ਕੀ ਜੁਰਮ ਨੇ? ਕਿਸ ਕਿਸ ਨਾਮ ਤੋਂ ਇਹਦੇ ਜੁਰਮ ਕਰੇ ਗਏ ਨੇ?
ਡਕੈਤੀ ਮਾਰੀ ਹੈ 5 ਲੱਖ ਦੀ ਦਿੱਲੀ, ਐਜ਼ ਪਰ ਗਵਰਨਮੈਂਟ ਰਿਕਾਰਡ, ਔਰ ਰੇਪ ਕੀਤੇ ਹੈ। ਉਸ ਤੋਂ ਬਾਅਦ ਤੁਸੀਂ ਆ ਜਾਓ, ਰੇਪ ਐਂਡ ਪੋਸਕੋ, ਡਕੈਤੀ, ਡੋਮੈਸਟਿਕ ਵਾਇਲੈਂਸ, ਠੀਕ ਹੈ।
ਆ ਇਹਦੀ ਅਰੈਸਟ ਹੋਣ ਦੀ ਫੋਟੋ ਹੈ ਜਦੋਂ ਪੁਲਿਸ ਇਹਨੂੰ ਕਸਟਡੀ 'ਚ ਲੈਂਦੀ ਹੈ। ਐਂਡ ਬਹੁਤ ਸਾਰੇ ਜੁਰਮ ਹੈ, ਹੋਰ ਵੀ ਕਈ ਜੁਰਮ ਹੈ ਜਿਹੜੇ ਮੈਂ ਹਜੇ ਮੀਡੀਆ ਦੇ ਸਾਹਮਣੇ ਨਹੀਂ ਬੋਲ ਰਿਹਾ, ਬਟ ਆਉਣ ਵਾਲੇ ਟਾਈਮ 'ਚ ਦੱਸਾਂਗੇ ਜ਼ਰੂਰ।
ਅਰਮਾਨ ਮਲਿਕ, ਸੰਦੀਪ ਮਲਿਕ ਤੇ ਹੋਰ ਇਹਦੇ ਕਈ ਨਾਮ, ਤੁਸੀਂ ਕਿਹਾ ਪੌਕਸੋ, ਠੀਕ ਹੈ ਜੀ, ਰੇਪ ਜਾਂ ਫਿਰ ਜ਼ਿਆਦਾ ਵਿਆਹ। ਮੇਰਾ ਸਭ ਤੋਂ ਪਹਿਲਾਂ ਤਾਂ ਜਿਹੜਾ ਮੁੱਖ ਸਵਾਲ ਹੈ, ਜਿਸ ਕਰਕੇ ਜ਼ਿਆਦਾ ਫੇਮਸ ਵੀ ਹੋ ਰਿਹਾ, ਚਰਚਾ ਦਾ ਵਿਸ਼ਾ, ਕਿ ਇੰਡੀਆ ਦੇ ਵਿੱਚ ਦੋ ਵਿਆਹ ਕਰਾਏ ਜਾ ਸਕਦੇ ਨੇ?
ਨਹੀਂ ਜੀ, ਬਿਲਕੁਲ ਵੀ ਨਹੀਂ ਕਰਾਏ ਜਾ ਸਕਦੇ। ਇਹੀ ਮੇਰੇ ਦੋ ਕੇਸਾਂ 'ਚ ਇਹ ਹਾਜ਼ਰ ਹੈ। ਚਾਰ ਕੇਸ ਮੈਂ ਟੋਟਲ ਪਾਏ ਹੋਏ ਆ। ਪਹਿਲਾ ਕੇਸ ਸੀਗਾ ਬੇਅਦਬੀ ਦਾ, ਦੂਜਾ ਕੇਸ ਮੈਂ ਪਾਇਆ ਵਿਆਹ ਦਾ, ਜਿਹਦੇ 'ਚ ਇਹਨੇ ਵਿਆਹ ਕੀਤੇ ਆ। ਇਹਦੀ ਜਿਹੜੀ ਸਭ ਤੋਂ ਪਹਿਲੀ ਘਰ ਵਾਲੀ ਸੀਗੀ, ਉਹ 801 ਨੰਬਰ FIR ਇਹਦੀ ਘਰ ਵਾਲੀ ਨੇ ਹੀ ਇਹਦੇ ਖਿਲਾਫ ਕਰਾਈ ਸੀ। ਸੁਮਿਤਰਾ ਨਾਮ ਹੈ। ਇਹ ਇੱਕ ਨਾਬਾਲਗ ਸੀਗੀ। ਨਾਬਾਲਗ ਦੇ ਵਿੱਚ ਇਸ ਨਾਬਾਲਗ ਕੁੜੀ ਦੇ ਨਾਲ ਵਿਆਹ ਹੋਇਆ, ਦੋ ਬੱਚੇ ਜੰਮੇ, ਤਾਂ ਰੇਪ ਤੇ ਪੋਸਕੋ ਦਾ ਕੇਸ ਪਾਇਆ ਗਿਆ। ਫਿਰ ਜਿਵੇਂ ਜਿਵੇਂ ਇਹਦੀਆਂ ਪਰਤਾਂ ਖੁੱਲ੍ਹਦੀਆਂ ਗਈਆਂ, ਉਵੇਂ ਉਵੇਂ ਉਸੇ ਹਿਸਾਬ ਨਾਲ ਕੇਸ ਪੈਂਦਾ ਗਿਆ। ਜਿਵੇਂ ਪਹਿਲਾਂ ਬੇਅਦਬੀ ਦਾ ਪਤਾ ਸੀ, ਬੇਅਦਬੀ ਦਾ ਪਾਇਆ। ਫਿਰ ਜਦੋਂ ਪਤਾ ਲੱਗਿਆ ਇਹਨੇ ਚਾਰ ਵਿਆਹ ਕਰਾਏ ਨੇ, ਤਿੰਨ ਕਰਾਏ ਨੇ, ਤਾਂ ਉਹ ਉਸ ਦਾ ਕੇਸ ਪਾਇਆ ਗਿਆ। ਔਰ ਬੜੀ ਹਾਸੇ ਵਾਲੀ ਗੱਲ ਹੈ, ਉਹਦੇ ਵਿੱਚ ਇਹਦੀਆਂ ਦੋਨੋਂ ਪਤਨੀਆਂ ਹਾਜ਼ਰ ਹੋ ਗਈਆਂ ਔਰ ਦੋਨੋਂ ਲਿਖ ਰਹੀਆਂ ਨੇ ਵਾਈਫ ਆਫ ਅਰਮਾਨ ਮਲਿਕ, ਤਾਂ ਜੁਰਮ ਤਾਂ ਉੱਥੇ ਹੀ ਸਾਬਤ ਹੋ ਗਿਆ, ਕਿਉਂਕਿ ਇੱਕ ਬੰਦਾ ਇੱਕ ਵਿਆਹ ਕਰਾ ਸਕਦਾ ਹੈ ਹਿੰਦੂ ਮੈਰਿਜ ਐਕਟ ਦੇ ਮੁਤਾਬਿਕ।
ਨਹੀਂ, ਗੱਲ ਕਰੀਏ, ਤੁਸੀਂ ਕਿਹਾ ਦੋ ਪਤਨੀਆਂ, ਦੋ ਇਹਦੀਆਂ ਉਹ ਨੇ ਜੋ ਉਹਦੇ ਵੱਲੋਂ ਨਾਬਾਲਿਗ ਕੁੜੀਆਂ ਨਾਲ ਵਿਆਹ ਕਰਾਇਆ ਗਿਆ। ਕਿ ਤੁਸੀਂ ਉਹਨਾਂ ਚੋਂ ਕਿਸੇ ਨੂੰ ਬੁਲਾਇਆ, ਕਿਸੇ ਨੂੰ ਸੰਮਨ ਗਏ ਨੇ, ਕਿਸੇ ਨੂੰ ਕੋਰਟ 'ਚ ਪੇਸ਼ ਹੋਣ ਦੀ ਗੱਲ ਕਰੀ ਗਈ ਆ?
ਹਾਂ, ਜਿਹੜੀ ਇਹਦੀ ਪਹਿਲੀ ਪਤਨੀ ਸੀ, ਉਹਨੂੰ ਵੀ ਮੈਂ ਪਾਰਟੀ ਬਣਾਇਆ, ਉਹਨੂੰ ਸੰਮਨ ਮਿਲ ਚੁੱਕੇ ਔਰ ਉਹ ਕੋਰਟ 'ਚ ਹਜੇ ਤੱਕ ਤਾਂ ਹਾਜ਼ਰ ਹੋਈ ਨਹੀਂ। ਤੇ ਹੁਣ ਜੇ ਅਗਰ ਜਿਵੇਂ ਲਕਸ਼ਦੀਪ ਹੈ, ਉਹ ਵੀ ਉਹਨੂੰ ਸਮਨ ਮਿਲ ਚੁੱਕੇ ਔਰ ਸਮਨ ਰਿਸੀਵਡ ਹੈ, ਕਿਉਂਕਿ ਮੈਂ WhatsApp ਦੇ ਉੱਪਰ, ਈਮੇਲ ਦੇ ਉੱਪਰ ਔਰ ਹੋਰ ਵੀ ਸਾਰੇ ਮਤਲਬ ਜੋ ਪ੍ਰੋਸੀਜਰ ਆਫ ਕੋਰਟ ਹੈ, ਉਹਦੇ ਮੁਤਾਬਕ ਸਾਰੇ ਸਮਨਸ ਰਿਸੀਵਡ ਹੈ। ਉਹਦੀ ਰਿਪੋਰਟ ਜੱਜ ਸਾਹਿਬ ਕੋਲ ਹਾਜ਼ਰ ਹੋ ਚੁੱਕੀ ਔਰ ਇਹਦੇ ਵਿੱਚੋਂ ਤਿੰਨ ਬੰਦੇ ਹਾਜ਼ਰ ਹੋਏ ਆ, ਅਰਮਾਨ ਮਲਿਕ ਤੇ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ। ਲਕਸ਼ਦੀਪ, ਇਹਦੀ ਪਹਿਲੀ ਘਰ ਵਾਲੀ ਸੁਮਿਤਰਾ, ਇਹਦਾ ਭਰਾ ਕੁਲਦੀਪ, ਇਹਦੀ ਭਾਬੀ ਜਿਹੜੀ ਸਰੋਜ ਹੈ, ਜਾਂ ਹੋਰ ਵੀ ਜਿਹੜੇ ਬੰਦਿਆਂ ਤੇ ਮੈਂ ਕੇਸ ਪਾਇਆ, ਉਹਨਾਂ ਦਾ ਹਜੇ ਆਣਾ ਬਾਕੀ ਹੈ।
ਨਹੀਂ, ਮਤਲਬ ਇੰਨਾ ਵੱਡਾ ਕ੍ਰਿਮੀਨਲ ਰਿਕਾਰਡ ਤੇ ਕੁਝ ਟਾਈਮ ਦੇ ਵਿੱਚ ਕੀ ਹੋਗਾ ਕਿ ਇੰਨਾ ਫੇਮਸ ਹੋ ਗਿਆ? ਜਿਵੇਂ ਤੁਸੀਂ ਕਿਹਾ ਕਿ ਇੰਨਾ ਰਿਕਾਰਡ ਹੈ, ਹੁਣ ਪਿੱਛੇ ਜਿਹੇ ਇਹਦੀ ਵੀਡੀਓਜ਼ ਕੁਝ ਵਾਇਰਲ ਹੋ ਰਹੀਆਂ ਸੀ, ਇਹ ਬਾਹਰ ਗਿਆ ਪਿਆ, ਕਿ ਪੌਕਸੋ ਐਕਟ ਦੇ ਅਧੀਨ, ਰੇਪ ਐਕਟ ਦੇ ਅਧੀਨ ਕੋਈ ਬੰਦਾ ਬਾਹਰ ਜਾ ਸਕਦਾ ਘੁੰਮਣ ਵਾਸਤੇ ਵਿਦੇਸ਼ਾਂ ਦੇ ਵਿੱਚ?
ਨਹੀਂ, ਬਿਲਕੁਲ ਵੀ ਨਹੀਂ ਜਾ ਸਕਦਾ। ਇਹੋ ਜਿਹੇ ਬੰਦੇ ਦਾ ਪਾਸਪੋਰਟ ਵੀ ਨਹੀਂ ਬਣ ਸਕਦਾ। ਇਸਨੇ ਨਾਮ ਬਦਲ ਕੇ, ਆਇਡੈਂਟੀਟੀ ਚੇਂਜ ਕਰਕੇ, ਪਹਿਲਾਂ ਜਿਹੜਾ ਬੰਦਾ ਦੇਖੋ ਤਿੰਨ ਵਾਰ ਆਇਡੈਂਟੀਟੀ ਚੇਂਜ ਕਰ ਲਈ, ਮੇਰੇ ਕੋਲ ਸਬੂਤ ਵੀ ਆ। ਦੇਖੋ, ਇਹਨੇ ਹਰਿਆਣਾ ਦੇ ਵਿੱਚ ਇੱਕ FIR ਹੋਈ, ਇਹਦੀ ਘਰ ਵਾਲੀ ਸੁਮਿਤਰਾ ਨੇ ਕਰਾਈ ਪਹਿਲੀ ਵਾਲੀ ਨੇ। ਫਿਰ ਉਸ ਤੋਂ ਬਾਅਦ ਇਹਦੇ ਨਾਲ ਸਮਝੌਤਾ ਸਮਝੌਤਾ ਕਰ ਲਿਆ, ਫਿਰ ਇਹਦੀ ਘਰ ਵਾਲੀ ਨੇ ਦੁਬਾਰਾ ਫਿਰ FIR ਕਰਾਈ 856 ਨੰਬਰ। ਫਿਰ ਉਸ ਤੋਂ ਬਾਅਦ ਇਹ ਕੋਰਟ ਤੇ ਪੁਲਿਸ ਤੋਂ ਭੱਜ ਗਿਆ। ਫਿਰ ਇਹਨੇ ਭਗੌੜੇ ਦੀ, ਕੋਰਟ ਚੋਂ ਭਗੌੜੇ ਦੀ ਤੀਜੀ FIR ਹੋਈ 328 ਨੰਬਰ, ਹੈ ਨਾ?
ਤਾਂ ਇਹ ਜਿਹੜੀਆਂ FIR ਹੋਈਆਂ, ਇਹ FIR ਭਗੌੜਾ ਬਣ ਗਿਆ, ਜਨਾਨੀਆਂ ਨੂੰ ਘਰੇ ਕੁੱਟਦਾ ਸੀ, ਪ੍ਰੈਗਨੈਂਟ ਲੇਡੀ, ਆਪਣੀ ਪ੍ਰੈਗਨੈਂਟ ਘਰ ਵਾਲੀ ਨੂੰ ਜਿਹੜੀ ਨਾਬਾਲਗ ਸੀ ਉਹਨੂੰ ਕੁੱਟਦਾ ਸੀਗਾ, ਉਹਦੀ ਘਰ ਵਾਲੀ ਨੇ FIR ਕਰਾਈ। ਤੇ ਸਭ ਤੋਂ ਵੱਡੀ ਗੱਲ, ਜਦੋਂ ਇਹ ਆਪਣੀ ਸਭ ਤੋਂ ਪਹਿਲੀ ਘਰ ਵਾਲੀ ਦੇ ਨਾਲ ਭਗੌੜਾ ਹੋਇਆ ਇਸ FIR ਦੇ ਵਿੱਚ, ਜਦੋਂ ਇਹ ਹਰਿਆਣੇ ਰਹਿੰਦਾ ਸੀ, ਤਾਂ ਇਹਦੀ ਜਿਹੜੀ ਕਸਟਡੀ ਆ, ਜਿਵੇਂ ਪੁਲਿਸ ਅਰੈਸਟ ਕਰਨ ਆਉਂਦੀ ਹੁੰਦੀ ਆ, ਤਾਂ ਆ ਪਾਇਲ ਮਲਿਕ ਵਾਈਫ ਆਫ ਸੰਦੀਪ ਮਲਿਕ ਤੁਸੀਂ ਪੜ੍ਹ ਰਹੇ ਹੋਣੇ ਆ, ਇਹਦੇ ਸਿਗਨੇਚਰ ਹੈ, ਕਿਤੇ ਹਿੰਦੀ 'ਚ ਸਾਈਨ ਕਰਦਾ, ਕਿਤੇ ਇੰਗਲਿਸ਼ 'ਚ ਕਰਦਾ। ਵੈਸੇ ਤਾਂ 6ਵੀਂ 7ਵੀਂ ਪਾਸ ਹੈ, ਇਹਨੇ ਆਪ ਹੀ ਲਿਖਿਆ ਹੋਇਆ, ਪੁਲਿਸ ਨੂੰ ਲਿਖ ਕੇ ਦਿੱਤਾ ਹੋਇਆ। ਤਾਂ ਕਹਿਣ ਦਾ ਮਤਲਬ ਸੁਮਿਤਰਾ ਨਾਲ ਵੀ ਬਿਨਾਂ ਡਿਵੋਰਸ ਲਿੱਤੇ ਇਹਨੇ ਪਾਇਲ ਨਾਲ ਵਿਆਹ ਕਰਾਇਆ ਸੀਗਾ, as per this document of the government.
ਮਤਲਬ ਅਰਮਾਨ ਮਲਿਕ ਦੇ ਵੱਲੋਂ ਇੰਨੇ ਜੁਰਮ ਕਰੇ ਗਏ ਨੇ, ਫਿਰ ਵੀ
ਇਹ ਚਲੋ ਮੈਂ ਮਾਫੀ ਚਾਹਨਾ। ਉਸ ਤੋਂ ਬਾਅਦ ਇਹ ਹਰਿਆਣੇ 'ਚ ਤਿੰਨ FIR ਹੋ ਗਈਆਂ, ਹੋਰ ਵੀ ਕੁਝ ਜੁਰਮ ਨੇ, ਉਹ ਮੈਂ ਹਜੇ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਿਹਾ। ਆਫਟਰ that ਇਹ ਦਿੱਲੀ ਦੀ ਰਿਪੋਰਟ ਹੈ। ਦਿੱਲੀ ਵੀ ਇਹਨੇ ਇੱਕ 11 ਸਾਲ ਦੀ ਕੁੜੀ ਦਾ ਰੇਪ ਕੀਤਾ। ਫਿਰ ਚਲੋ ਉਹਦੇ 'ਚ ਇਹਦੀਆਂ ਜਿਹੜੀਆਂ ਜਨਾਨੀਆਂ ਉਹ
ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ ਆ, ਜਿਹੜਾ ਸਕਰੀਨ ਹੈਗਾ ਪੇਪਰ ਮਾੜਾ ਦਿਖਾ ਦਿਓ ਕੈਮਰੇ ਦੇ ਉੱਤੇ, ਕਿਉਂਕਿ ਸਾਫ਼ ਦੇਖਿਆ ਜਾ ਸਕਦਾ ਹੈ ਅਰਮਾਨ ਮਲਿਕ ਦੀ ਤਸਵੀਰ ਹੈ ਇਹ, ਉਹੀ ਅਰਮਾਨ
ਕਸਟਡੀ 'ਚ ਹੈ ਇਹ, ਇਹਨੂੰ ਅਰੈਸਟ ਕੀਤਾ ਹੋਇਆ ਇਸ ਟਾਈਮ ਪੁਲਿਸ ਨੇ।
ਓਕੇ, ਇਹ ਮਤਲਬ ਇਹਦੇ ਤੇ ਇਲਜ਼ਾਮ ਹੈ ਜਾਂ ਫਿਰ ਉਦੋਂ ਸਾਫ਼ ਹੋ ਗਿਆ ਸੀ ਕਿ ਇਹ ਬੰਦਾ ਅਰਮਾਨ ਮਲਿਕ ਦੇ ਵੱਲੋਂ ਮਤਲਬ ਸਜ਼ਾ ਕੱਟ ਚੁੱਕਿਆ ਹੈ ਇਸ ਚੀਜ਼ ਦੀ?
ਦੁਬਾਰਾ ਲੈ ਲਓ ਸਾਫ਼। ਹਾਂ, ਸਜ਼ਾ ਤਾਂ ਇਹਨੇ ਜੇਲ੍ਹ ਤਾਂ ਕਿੰਨੀ ਵਾਰ ਚਲਾ ਗਿਆ। ਜੇਲ੍ਹ ਤਾਂ ਇਹ ਜਿਹੜੀ ਮੈਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਇਹ ਹਰਿਆਣਾ ਵਾਲੇ ਜਿਹਦੇ ਚ ਭਗੌੜਾ ਬਣਿਆ ਇਹ, ਉਹਦੇ ਚ ਜੇਲ੍ਹ ਕੱਟੀ ਹੈ ਇਹਨੇ। ਉਸ ਦੇ ਵਿੱਚ ਭਗੌੜਾ ਹੋਇਆ, ਭਗੌੜੇ ਵਾਲੇ ਕੇਸ 'ਚ ਇਹਨੇ ਜੇਲ੍ਹ ਕੱਟੀ ਹੈ। ਫਿਰ ਉਸ ਤੋਂ ਬਾਅਦ ਇਹਨੇ ਡਕੈਤੀ ਮਾਰੀ ਹੈ, 676 ਨੰਬਰ ਦਿੱਲੀ 'ਚ FIR ਹੈ। ਡਕੈਤੀ ਰਿਵਾਲਵਰ ਦਿਖਾ ਕੇ ਪੰਜ ਬੰਦਿਆਂ ਨੇ ਮਾਰੀ ਹੈ, ਦੋ ਬੰਦਿਆਂ ਦੇ ਨਾਲ। ਆ ਗਵਰਨਮੈਂਟ ਦਾ ਰਿਕਾਰਡ ਹੈ ਸਾਰਾ। ਫਿਰ ਉਸ ਤੋਂ ਬਾਅਦ ਰੇਪ ਦੇ ਵਿੱਚ ਇਹਨੇ ਜੇਲ੍ਹ ਕੱਟੀ ਹੈ। ਫਿਰ ਰੇਪ ਵਾਲੇ ਕੇਸ ਜਿਹੜੇ 11 ਸਾਲ ਦੀ ਕੁੜੀ ਦਾ ਰੇਪ ਹੋਇਆ, ਉਹਦੇ 'ਚ ਇਹਦੀਆਂ ਘਰ ਵਾਲੀਆਂ ਵੀ ਪੇਸ਼ੀ ਭੁਗਤ ਰਹੀਆਂ ਨੇ ਕੋਰਟ ਦੇ ਵਿੱਚ, ਉਹ ਵੀ ਮੁਜਰਮ ਨੇ ਇਹਦੇ ਨਾਲ ਹੀ।
ਪਾਇਲ ਮਲਿਕ ਤੇ ਜਿਹੜੀ ਉਹਦੀ ਦੂਜੀ ਪਤਨੀ ਆ, ਉਹਦੇ ਵੱਲੋਂ ਰੇਪ ਕਰਿਆ ਗਿਆ ਇੱਕ 11 ਸਾਲ ਦੀ ਕੁੜੀ ਦਾ।
ਅਰਮਾਨ ਮਲਿਕ ਰੇਪ ਕਰਦਾ ਸੀਗਾ ਔਰ ਜਿਹੜਾ ਕੁੜੀ ਨੂੰ ਐਜ਼ ਪਰ FIR ਜੋ ਲਿਖਿਆ ਹੋਇਆ, ਜੋ ਨੈਟ ਤੇ ਵੀ ਅਵੇਲੇਬਲ ਹੈ, ਉਹਦੇ ਵਿੱਚ ਇਹ ਲਿਖਿਆ ਹੋਇਆ ਵੀ ਇਹ ਡਰੱਗਸ ਕਰਦੇ ਸੀਗੇ ਕੁੜੀ ਨੂੰ ਇੰਜੈਕਸ਼ਨ ਦੇ ਕੇ, ਜਿਹਦੇ ਚ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਜਿਹੜੀਆਂ ਦੋਨੋਂ ਇਹਦੀਆਂ ਘਰ ਵਾਲੀਆਂ ਨੇ, ਉਹ ਵੀ ਕੋਰਟ ਦੇ ਵਿੱਚ ਮੁਜਰਮ ਨੇ, ਦੋਸ਼ੀ ਨੇ ਔਰ ਤਰੀਕ ਭੁਗਤ ਰਹੀਆਂ ਨੇ। ਹੁਣ ਮੈਂ ਹੋਰ ਜ਼ਿਆਦਾ ਬੋਲ ਨਹੀਂ ਸਕਦਾ ਉਹਦੇ ਬਾਰੇ, ਨਹੀਂ ਤਾਂ ਮੈਂ ਹੋਰ ਵੀ ਡਿਟੇਲ ਦੱਸ ਸਕਦਾ। ਔਰ ਉਸ ਤੋਂ ਇਲਾਵਾ ਇਹਨੂੰ ਕ੍ਰਾਈਮ ਬ੍ਰਾਂਚ ਨੇ, ਆਹ ਦੇਖੋ, ਤੁਸੀਂ ਤਾਂ ਪੜ੍ਹ ਹੀ ਰਹੇ ਹੋ, ਕ੍ਰਾਈਮ ਬ੍ਰਾਂਚ ਨੇ ਇਹਨੂੰ ਅਰੈਸਟ ਕੀਤਾ, ਜੁਡੀਸ਼ੀਅਲ ਕਸਟਡੀ 'ਚ ਭੇਜਿਆ ਦਿੱਲੀ ਕ੍ਰਾਈਮ ਬ੍ਰਾਂਚ ਨੇ। ਤਾਂ ਜੇਲ੍ਹ ਤਾਂ ਇਹਦੇ ਲਈ ਮੇਰੇ ਹਿਸਾਬ ਨਾਲ ਬਹੁਤ ਛੋਟੀ ਜਿਹੀ ਚੀਜ਼ ਹੈ। ਕਈ ਵਾਰ ਜੇਲ੍ਹ ਕੱਟੀ ਇਹਨੇ, ਇੱਕ ਵਾਰ ਥੋੜੀ ਕੱਟੀ ਹੈ।
ਤੁਹਾਡੇ ਅਕੋਰਡਿੰਗ ਅਰਮਾਨ ਮਲਿਕ ਜਾਨੀ ਮਾਨੀ ਸ਼ਖਸੀਅਤ ਹੈ, ਕੀ ਆ?
ਚੋਰ ਹੈ, ਡਕੈਤ ਹੈ, ਰੇਪਿਸਟ ਹੈ, ਭਗੌੜਾ ਹੈ ਕੋਰਟ ਤੋਂ, ਡੋਮੈਸਟਿਕ ਵਾਇਲੈਂਸ ਕਰਦਾ ਹੈ। ਮੇਰੇ ਹਿਸਾਬ ਨਾਲ ਮੇਜਰ ਕ੍ਰਾਈਮਸ 'ਚ ਹੀ ਆਂਦਾ ਹੈ। ਹੁਣ ਹੋਰ ਵੀ ਜਿਹੜੇ ਜੁਰਮ ਹੈ ਕੁਝ ਮੈਂ ਨਹੀਂ ਬੋਲ ਸਕਦਾ, ਆਉਣ ਵਾਲੇ ਟਾਈਮ 'ਚ ਜ਼ਰੂਰ ਦੱਸੂਗਾ, ਕਿਉਂਕਿ ਫਿਰ ਇਹ ਅਲਰਟ ਹੋ ਜਾਊਗਾ। ਮੇਰੇ ਕੋਲ ਇਹਦੀ ਬੜੀ ਤਗੜੀ ਜਨਮ ਕੁੰਡਲੀ ਬਣਾਈ ਬੈਠਾ ਮੈਂ।
ਕੀ ਕਾਰਨ ਕੀ ਇੰਨੀ ਵੱਡੀ ਜਨਮ ਕੁੰਡਲੀ ਤੁਹਾਡੇ ਵੱਲੋਂ ਬਣਾਈ ਗਈ ਹੈ? ਕੋਈ ਪੁਰਾਣੀ ਰੰਜਿਸ਼ ਹੈ, ਕੋਈ ਫੇਮ ਹੋਣ ਦਾ ਜਾਂ ਫਿਰ ਪੈਸੇ ਦੀ ਲਾਲਚ ਹੈ? ਕੀ ਕਾਰਨ ਕੀ ਹੈ?
ਕਾਰਨ ਹੈ ਸੱਭਿਆਚਾਰ ਨੂੰ ਬਚਾਉਣਾ। ਜਿਹੜਾ ਇਸ ਬੰਦੇ ਦੀਆਂ ਗੰਦੀਆਂ ਅਸ਼ਲੀਲ ਵੀਡੀਓਜ਼, ਦੋ ਦੋ ਜਨਾਨੀਆਂ ਨੂੰ ਲੈ ਕੇ ਸਵਿਮਿੰਗ ਪੂਲ 'ਚ ਵੜਿਆ ਪਿਆ, ਗੰਦੇ ਕੱਪੜੇ ਪਾ ਕੇ, ਉਹ ਬੈਂਚ ਪ੍ਰੈਸ ਲਾਉਂਦੇ ਆ ਨਾ ਆਪਾਂ ਜਿਮ 'ਚ, ਉਹਦੇ ਇੱਕ ਜਨਾਨੀ ਨੂੰ ਇੱਧਰ ਬਿਠਾਇਆ ਹੋਇਆ, ਇੱਕ ਜਨਾਨੀ ਨੂੰ ਇੱਧਰ ਬਿਠਾਇਆ ਹੋਇਆ, ਮੈਂ ਬੋਲ ਵੀ ਨਹੀਂ ਸਕਦਾ ਇੰਨੇ ਗੰਦੇ ਲਫ਼ਜ਼। ਉਹ ਸਾਰਾ ਇਹਦਾ ਗਲਤ ਅਸ਼ਲੀਲ ਕੰਟੈਕਸਟ, ਦੋ ਜਨਾਨੀਆਂ, ਤਿੰਨ ਜਨਾਨੀਆਂ ਨੈੱਟ ਤੇ ਸ਼ੋਅ ਕਰਨੀਆਂ, ਇਹਦੇ ਨਾਲ ਛੋਟੇ ਛੋਟੇ ਬੱਚਿਆਂ ਦੇ ਦਿਮਾਗ ਤੇ ਕੀ ਅਸਰ ਪੈਂਦਾ? ਇਹਦੇ ਨਾਲ ਜਿਹੜੀਆਂ ਸਾਡੀਆਂ ਘਰੇਲੂ ਮਾਵਾਂ ਭੈਣਾਂ ਨੇ, ਉਹਨਾਂ ਦੇ ਦਿਮਾਗ ਤੇ ਕੀ ਅਸਰ ਪੈਂਦਾ? ਤੁਸੀਂ ਕੰਮ ਤੇ ਚਲੇ ਗਏ, ਮੈਂ ਕੰਮ ਤੇ ਚਲਾ ਗਿਆ, ਬੱਚੇ ਇਕੱਲੇ ਆ ਘਰੇ, ਵੀਡੀਓਜ਼ ਦੇਖ ਰਹੇ ਨੇ, ਸੋਸ਼ਲ ਮੀਡੀਆ, ਫੇਸਬੁੱਕ, ਸਨੈਪਚੈਟ, YouTube ਤੇ ਆ ਰਿਹਾ ਸਾਰਾ ਗੰਦ ਪਰੋਸਿਆ ਜਾ। ਇਕੱਲਾ ਇਹ ਨਹੀਂ ਪਰੋਸ ਰਿਹਾ, ਪਰਸਨਲ ਕੋਈ ਨਹੀਂ ਹੈ ਇਹਦੇ ਨਾਲ ਮੇਰਾ। ਮੇਰੀ ਦੁਸ਼ਮਣੀ ਸਿਰਫ ਇੱਕ ਗੰਦ ਪਾਉਣ ਵਾਲੇ ਯੂਟਿਊਬਰ ਦੇ ਨਾਲ ਹੈ, ਉਹ ਕੋਈ ਵੀ ਹੋ ਸਕਦਾ ਹੈ। ਜੇ ਮੇਰੇ ਪਕੜ 'ਚ ਕੋਈ ਹੋਰ ਵੀ ਆ ਗਿਆ, ਮੈਂ ਉਹਦੇ ਤੇ ਵੀ ਕੇਸ ਪਾ ਦੇਣਾ। ਹਜੇ ਹੈਗੀਆਂ ਦੋ ਤਿੰਨ ਬੜੀ ਮੇਜਰ ਪਰਸਨੈਲਿਟੀ ਹੈ ਜਿਹਦੇ ਉੱਪਰ ਮੈਂ ਅਗਲੇ ਹਫਤੇ 10 ਦਿਨ 'ਚ ਕੇਸ ਪਾਉਣ ਜਾ ਰਿਹਾ। ਤੇ ਦੋ ਬੰਦੇ ਆ, ਇੱਕ ਹੈਗੇ ਆ, ਤੁਹਾਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂ, ਉਹਨਾਂ ਦੇ ਵੀ ਕ੍ਰਾਈਮਸ ਮੇਰੀ ਪਾਈਪਲਾਈਨ 'ਚ ਹੀ ਨੇ, ਉਹ ਤੁਹਾਨੂੰ ਪੂਰੀ ਐਵੀਡੈਂਸ ਦੇ ਨਾਲ ਦੱਸਾਂਗੇ।
ਚਲੋ, ਤੁਸੀਂ ਨਾਮ ਨਹੀਂ ਦੱਸ ਸਕਦੇ, ਲੇਡੀਜ਼ ਹੈ ਕੈਟਾਗਰੀ ਹੈ ਜਾਂ ਜੈਂਟਸ ਕੈਟਾਗਰੀ ਹੈ?
ਇੰਨਾ ਦੱਸ ਦੇਣਾ ਕਿ ਉਹ ਬੜੀ ਫੇਮਸ ਪਰਸਨੈਲਿਟੀ ਹੈ, ਪੰਜਾਬ ਦੀ ਨਹੀਂ ਹੈ, ਬਟ YouTube ਦੇ ਵੀਡੀਓ ਔਰ ਫੇਸਬੁੱਕ ਦੇ ਵੀਡੀਓਜ਼ ਤਾਂ ਪੰਜਾਬ 'ਚ ਵੀ ਆਉਂਦੇ ਆ ਨਾ। ਦਿੱਲੀ ਵਾਲੀ ਸਾਈਡ ਦੀ ਹੈ, I think lady ਹੈ, ਲੜਕੀ ਹੈ, ਯੰਗ ਹੈ। ਉਸਨੇ ਵੀ ਧਰਮ ਦੀ ਬੇਅਦਬੀ ਕੀਤੀ ਹੈ ਔਰ ਅਸ਼ਲੀਲਤਾ ਫੈਲਾ ਰੱਖੀ ਹੈ। ਉਸ ਦੀ ਅਸ਼ਲੀਲਤਾ ਨੂੰ ਰੋਕਣ ਲਈ ਬਾਈ ਲਾਅ, ਬਾਈ ਕੋਰਟ ਔਰ ਬਾਈ ਪੁਲਿਸ ਉਹਦੇ ਉੱਪਰ ਕਾਰਵਾਈ ਹੋਏਗੀ।
ਔਰ ਮੇਰਾ ਇਹ ਵੀ ਹੈ ਕਿ ਜਿਵੇਂ ਜਿਸ ਤਰੀਕੇ ਦੇ ਨਾਲ ਇਹਦੇ ਵੱਲੋਂ ਇੰਨੇ ਜੁਰਮ ਕਰੇ ਗਏ ਨੇ, ਮਿੰਟ ਬਾਅਦ ਇਹ ਬਾਹਰ ਚਲਾ ਜਾਂਦਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਇਹ ਜਿਵੇਂ ਕਾਨੂੰਨ ਦੀ ਗ੍ਰਿਫਤ ਤੋਂ ਵੀ ਬਾਹਰ ਹੋ ਰਿਹਾ, ਉਹਨਾਂ ਨੂੰ ਵੀ ਇੱਕ ਤਰੀਕੇ ਦਾ ਚੈਲੰਜ ਕਰ ਰਿਹਾ ਕਿ ਤੁਸੀਂ ਮੈਨੂੰ ਪੌਕਸਕੋ ਐਕਟ ਦੇ ਵਿੱਚ ਮੈਂ ਬਾਹਰ ਨਹੀਂ ਜਾ ਸਕਦਾ, ਫਿਰ ਮੈਂ ਜਾਅਲੀ ਆਧਾਰ ਕਾਰਡ ਕਰਕੇ, ਮਤਲਬ ਇਹ ਬਹੁਤ ਵੱਡਾ ਗਰੋਹ ਨਹੀਂ ਲੱਗਦਾ ਤੁਹਾਨੂੰ? ਬਹੁਤ ਵੱਡਾ ਗਰੋਹ ਹੈ ਇਹਨਾਂ ਦਾ।
ਗਰੋਹ ਨਹੀਂ, ਗੈਂਗ, ਮਤਲਬ ਜਿਹੜੇ ਪੇਸ਼ੇਵਰ ਮੁਜਰਿਮ ਹੋ ਜਾਂਦੇ ਆ ਨਾ, ਦੇਖੋ, ਜਿਸ ਬੰਦੇ ਨੇ ਰੇਪ ਤੇ ਪੋਸਕੋ ਦੇ ਵਿੱਚ ਜੇਲ੍ਹ ਕੱਟ ਲਈ ਹੋਵੇ 270 ਦਿਨ, ਐਂਡ ਜਿਹੜੇ ਬੰਦੇ ਨੇ ਡਕੈਤੀ ਮਾਰ ਲਈ ਹੋਵੇ, ਜਿਹੜਾ ਬੰਦਾ ਕੋਰਟ ਤੋਂ ਵੀ ਨਹੀਂ ਡਰ ਰਿਹਾ, ਪੀਓ ਹੋ ਗਿਆ ਹੋਵੇ, ਪੀਓ 'ਚ ਜੇਲ੍ਹ ਕੱਟ ਲਈ ਹੋਵੇ, ਉਹ ਬੰਦੇ ਨੂੰ ਮੈਂ ਹੁਣ ਕੀ ਕਵਾਂ, ਮਤਲਬ ਕਾਨੂੰਨ ਦੀ ਭਾਸ਼ਾ 'ਚ ਵੀ ਜਿਹੜੇ ਤੁਸੀਂ ਸਵਾਲ ਪੁੱਛਿਆ ਉਹਦਾ ਜਵਾਬ ਸਿੱਧਾ ਜਿਹਾ ਇਹ ਹੈ ਕਿ ਇਹਨੇ ਆਇਡੈਂਟੀਟੀ ਚੇਂਜ ਕੀਤੀ ਹੈ, ਜਿਹੜਾ ਇਹਦਾ ਪਾਸਪੋਰਟ ਹੈ ਉਸ ਤੇ ਨਾਮ ਕੋਈ ਹੋਰ ਹੈ। ਇਹਨੇ ਇੱਕ ਰੇਪ ਦੇ ਵਿੱਚ ਜਦੋਂ ਬੰਦਾ ਤਰੀਕ ਭੁਗਤ ਰਿਹਾ ਹੋਵੇ, ਉਹਦਾ ਪਾਸਪੋਰਟ ਨਹੀਂ ਬਣਦਾ ਪੋਸਕੋ ਐਕਟ ਦੇ ਵਿੱਚ, ਸਪੈਸ਼ਲੀ ਪੋਸਕੋ ਐਕਟ 'ਚ। ਔਰ ਇੱਕ ਛੋਟੀ ਜਿਹੀ FIR ਹੋ ਜੇ ਨਾ ਕਿਸੇ ਦੇ ਉੱਪਰ ਵੀ, ਉਹਦਾ ਛੇਤੀ ਛੇਤੀ ਪਾਸਪੋਰਟ ਨਹੀਂ ਬਣਦਾ। ਤਾਂ ਇਹ ਬੰਦਾ ਜੇ ਦੁਬਈ ਜਾ ਰਿਹਾ, ਨੈਚੁਰਲੀ ਹੈ, ਇਹਨੇ ਕੋਈ ਫੇਕ ਡਾਕੂਮੈਂਟਸ ਲਗਾਏ ਨੇ, ਆਇਡੈਂਟੀਟੀ ਚੇਂਜ ਕੀਤੀ ਹੈ। ਉਹਦੇ ਵਿੱਚ ਕਿਸੇ ਮੈਂ ਅਫਸਰ ਦਾ ਨਹੀਂ ਜਾਂ ਕਿਸੇ ਕਿਸੇ ਡਿਪਾਰਟਮੈਂਟ ਦਾ ਕਸੂਰ ਨਹੀਂ ਕੱਢੂੰਗਾ, ਚਲਾਕੀ ਹੁਸ਼ਿਆਰੀ ਇਹਨੇ ਕੀਤੀ ਹੈ। ਮਗਰ ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਜਿਹੜੇ ਫਿੰਗਰਪ੍ਰਿੰਟਸ ਹੁੰਦੇ ਆ ਨਾ ਆਪਣੇ, ਜਿਹੜੇ ਪਾਸਪੋਰਟ ਆਫਿਸ 'ਚ ਆਪਣੇ ਆਪਾਂ ਫਿੰਗਰਪ੍ਰਿੰਟ ਲਗਾਉਂਦੇ ਆ ਮਸ਼ੀਨ ਤੇ, ਉੱਥੇ ਕ੍ਰਾਈਮਸ ਆ ਜਾਂਦੇ ਆ, ਕਿਉਂਕਿ ਪੂਰੇ ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਜੇ ਤੁਸੀਂ ਕੋਈ ਛੋਟਾ ਜਿਹਾ ਵੀ ਕ੍ਰਾਈਮ ਕਰ ਜਾਂਦੇ ਹੋ ਨਾ, ਅੱਜ ਕੱਲ੍ਹ ਉਹ NCRB ਦਾ ਡਾਟਾ ਹੁੰਦਾ, ਉਹਦੇ ਵਿੱਚ ਉਹ ਅਪਲੋਡ ਹੋ ਜਾਂਦੇ ਆ। ਈਵਨ ਕਿ ਸਾਡੇ ਜਿਹੜੇ ਪ੍ਰਿੰਟਰ ਹੈ, ਜਿੰਨਾ ਚੋਂ ਆਪਾਂ ਪ੍ਰਿੰਟ ਕੱਢਦੇ ਹਾਂ ਕੰਪਿਊਟਰ ਨਾਲ, ਉਹਦੇ ਉੱਪਰ ਵੀ ਇੱਕ ਐਡਰੈਸ ਹੁੰਦਾ, ਉਸ ਪ੍ਰਿੰਟ ਦੇ ਪੇਪਰ 'ਚ ਮਾਈਕਰੋ ਵਰਡਸ ਦੇ ਵਿੱਚ ਲਿਖਿਆ ਹੁੰਦਾ। ਮਤਲਬ ਅੱਜ ਕੱਲ੍ਹ ਬਹੁਤ ਐਡਵਾਂਸ ਹੈ ਟੈਕਨੋਲੋਜੀ। ਆਪਣੇ ਫੋਨ ਦੀ IP ਹੁੰਦੀ ਆ, ਜਿਵੇਂ ਤੁਹਾਡਾ ਮਾਈਕ ਹੈ, ਤੁਹਾਡਾ ਫੋਨ ਹੈ, ਇਹਦੀ ਵੀ ਇੱਕ IP ਹੈ। ਇਹ ਪਤਾ ਲੱਗੂਗਾ ਕਿੱਥੋਂ ਦੀ ਇਹ ਟਰਾਂਸਮਿਟ ਹੋਈ ਆ, ਵਟਐਵਰ ਦਾ ਥਿੰਗ, ਜਿਹੜਾ ਸਾਈਬਰ ਕ੍ਰਾਈਮ ਦਾ ਕੰਮ ਹੈ, ਐਜ਼ ਪਰ ਲਾਅ ਚੱਲੀਏ ਤਾਂ ਇਸ ਨੇ ਜਿਵੇਂ ਕਹਿੰਦੇ ਆ ਨਾ, ਪਰਤ ਦਰ ਪਰਤ ਖੁੱਲ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਡਿਪਾਰਟਮੈਂਟਸ ਇਹਦੀ ਘੋਖ ਕੱਢ ਰਹੇ ਹੋਣ, ਕਿਉਂਕਿ ਕਿਸੇ ਨੂੰ ਕੰਪਲੇਂਟ ਤਾਂ ਕਰਨੀ ਪੈਂਦੀ ਹੈ ਨਾ ਕਈ ਵਾਰ। ਵਟਐਵਰ, ਤੁਸੀਂ ਸਭ ਸਮਝਦੇ ਹੋ ਵੀ ਕਿਸ ਤਰੀਕੇ ਨਾਲ ਇਹਨੇ ਜੋ ਵੀ ਹੈ ਕ੍ਰਾਈਮ ਕੀਤੇ ਆ ਜਾਂ ਆਇਡੈਂਟੀਟੀ ਚੇਂਜ ਕੀਤੀ ਹੈ ਜਾਂ ਪਾਸਪੋਰਟ ਬਣਾਏ ਆ ਜਾਂ ਦੁਬਈ ਜਾ ਰਹੇ ਆ, ਕੁਛ ਨਾ ਕੁਛ ਤਾਂ ਹੈ ਨਾ। ਹੁਣ ਉਹ ਤਾਂ ਜਿਨ੍ਹਾਂ ਦਾ ਕੰਮ ਹੈ, ਪੁਲਿਸ ਦਾ ਕੰਮ ਹੈ ਜਾਂ ਪਾਸਪੋਰਟ ਆਫਿਸ ਦਾ ਕੰਮ ਹੈ ਜਾਂ ਮਹਿਲਾ ਕਮਿਸ਼ਨ ਦਾ ਕੰਮ ਹੈ, ਉਹ ਆਪਣਾ ਕੰਮ ਤੇ ਸ਼ਾਇਦ ਲੱਗੇ ਹੋਣ। ਕੀ ਪਤਾ ਬਹੁਤ ਜਲਦੀ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਜੇ ਵੀ ਇਹੋ ਜਿਹੇ ਦੋਸ਼ੀ ਨੂੰ ਜੇਲ੍ਹ ਭੇਜਿਆ ਗਿਆ।
ਮਤਲਬ ਮੇਰਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹ ਬੰਦਾ ਅਸਲੀ ਹੈ ਜਾਂ ਕੀ ਹੈ, ਇਹਦੀ ਅਸਲੀ ਹਕੀਕਤ ਕੀ ਹੈ, ਇਹ ਅਸਤਿਤਵ ਕੀ ਰੱਖਦਾ ਹੈ, ਕੀ ਇਹਦੀ ਪਹਿਚਾਨ ਹੈ? ਕਿਉਂਕਿ ਜਿਹੜਾ ਬੰਦਾ ਤੁਸੀਂ ਕਿਹਾ ਫਿੰਗਰਪ੍ਰਿੰਟ ਮਸ਼ੀਨ ਹੈ, ਉਹਨੂੰ ਵੀ ਧੋਖਾ ਦੇ ਰਿਹਾ, ਨਾਮ ਵੀ ਬਦਲ ਰਿਹਾ, ਚਾਹੁੰਦਾ ਕੀ ਹੈ, ਮਕਸਦ ਕੀ ਹੈ? ਕਿਉਂਕਿ ਬੰਦਾ ਕੁਛ ਨਾ ਕੁਛ ਚਾਹੁੰਦਾ ਹੁੰਦਾ। ਚਲੋ ਕੋਈ ਬੰਦਾ ਕਹਿੰਦਾ ਮੇਰੇ ਤੋਂ ਕ੍ਰਾਈਮ ਹੋ ਗਿਆ ਕਿ ਮੈਂ ਆਪਣੀ ਨਵੀਂ ਪਹਿਚਾਨ ਬਣਾਉਣੀ, ਨਵੀਂ ਸ਼ੁਰੂਆਤ ਕਰਨੀ ਹੈ, ਪਰ ਇੰਨੀਆਂ ਸ਼ੁਰੂਆਤਾਂ, ਫਿਰ ਉਹੀ ਚੀਜ਼ਾਂ, ਫਿਰ ਦੁਹਰਾਉਣਾ ਉਹ ਸਭ ਕੁਝ ਨੂੰ, ਕਾਰਨ ਕੀ ਹੈ ਇਹਦਾ ਮੁੱਖ, ਕੀ ਲੱਗਦਾ ਤੁਹਾਡੇ?
ਕ੍ਰਾਈਮ ਕਰਨਾ, ਇੱਕ ਆਇਡੈਂਟੀਟੀ ਛੁਪਾਉਣਾ, ਫਰਜ਼ ਕਰੋ ਹੁਣ ਇਹਦੇ ਆਧਾਰ ਕਾਰਡ, ਮੇਰੇ ਕੋਲ ਇਹਦਾ ਆਧਾਰ ਕਾਰਡ ਵੀ ਹੈਗਾ, ਵੋਟਰ ਕਾਰਡ ਵੀ ਹੈਗਾ, ਹੋਰ ਵੀ ਆਈਡੀਜ਼ ਹੈਗੀਆਂ ਮੇਰੇ ਕੋਲ। ਇਹਦਾ ਮੈਂ ਕਿਹਾ 18.5 ਕੁ ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ ਸੀ ਸੁਮਿਤਰਾ ਨਾਲ, ਜਿਹੜਾ ਕਿ 21 ਸਾਲ ਦੀ ਉਮਰ ਆਪਣਾ ਦੇਸ਼ ਦਾ ਜੋ ਕਾਨੂੰਨ ਹੈ ਉਹਦੇ ਮੁਤਾਬਕ 21 ਸਾਲ ਤੇ ਵਿਆਹ ਹੋਣਾ ਚਾਹੀਦਾ। ਇਹਦਾ 18.5, ਪੌਣੇ ਕੁ 19 ਸਾਲ ਦੀ ਉਮਰ 'ਚ ਇਹਦਾ ਵਿਆਹ ਹੋਇਆ ਸੀ ਸੁਮਿਤਰਾ ਨਾਲ। ਦੈਟ ਉਹ ਰੇਪ ਤੇ ਪੋਸਕੋ ਵਾਲੇ ਕੇਸ 'ਚ ਮੈਂ ਲਗਾ ਚੁੱਕਿਆ ਆਲਰੇਡੀ, ਜੱਜ ਸਾਹਿਬ ਨੇ ਆਰਡਰ ਤੇ ਵੀ ਤਕਰੀਬਨ ਚੜ੍ਹਾਤਾ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਕਿਤੇ ਨਾ ਕਿਤੇ ਗੁੰਝਲਾਂ ਨੇ ਜਿਹੜੀਆਂ ਕਿ ਇਹ ਮਿੱਟੀ 'ਚ ਦੱਬ ਚੁੱਕਿਆ ਸੀ, ਪੰਜਾਬੀ 'ਚ ਕਹੀਏ, ਜਿਹੜੀਆਂ ਕਿ ਹੁਣ ਪੱਟੀਆਂ ਗਈਆਂ ਨੇ।
ਗੜੇ ਮੁਰਦੇ ਉਠਾਉਣਾ।
ਗੜੇ ਮੁਰਦੇ। ਤਾਂ ਇਹਦੇ ਸਾਰੇ, ਕਿਸੇ ਨੂੰ ਨਹੀਂ ਪਤਾ ਸੀਗਾ ਵੀ ਇੰਨੀਆਂ FIRs ਆ ਇਸ ਬੰਦੇ ਦੇ ਖਿਲਾਫ, ਕਿਸੇ ਨੂੰ ਨਹੀਂ ਪਤਾ ਸੀ ਵੀ ਇੰਨੇ ਮੁਕੱਦਮੇ ਦਰਜ ਹੈ ਇਸ ਤੇ, ਕਿਸੇ ਨੂੰ ਨਹੀਂ ਪਤਾ ਸੀ ਇੰਨੇ ਇੰਨੇ ਰੇਪ ਕੀਤੇ ਆ। ਇੱਕ ਮੋਹਾਲੀ ਮੈਂ ਪਹਿਲਾਂ ਵੀ ਕਿਸੇ ਵੀਡੀਓ 'ਚ ਦੱਸਿਆ, ਮੈਨੂੰ ਕਿਸੇ ਸੱਜਣ ਮਿੱਤਰ ਨੇ ਭੇਜਿਆ ਸੀਗਾ ਕਿ 15 ਲੱਖ ਦੇ ਕੇ ਇਹਨੇ ਥਾਣੇ 'ਚ ਸੈਟਿੰਗ ਕੀਤੀ ਸੀ ਉਸ ਕੁੜੀ ਦੇ ਨਾਲ, ਮਤਲਬ ਉਹ ਰੇਪ ਦੇ ਕੇਸ ਨੂੰ ਦਬਾਇਆ ਗਿਆ ਸੀਗਾ। ਤਾਂ ਤੁਸੀਂ ਸੋਚ ਸਕਦੇ ਹੋ ਵੀ ਇਹ ਪੈਸੇ ਦੇ ਦਮ ਤੇ ਕਿੰਨੀ ਕੁ ਦੇਰ ਭੱਜ ਲੂਗਾ। ਦੇਖੋ, ਹੁਣ ਤੁਹਾਡੇ ਸਭ ਸੋਸ਼ਲ ਮੀਡੀਆ ਸਭ ਕੋਲ ਹੈ।
ਇਹ ਜਦੋਂ ਪੱਟਣ ਤੇ ਆਉਂਦੀ ਹੈ ਨਾ ਪੁਲਿਸ, ਤਾਂ ਵੱਡੇ ਤੋਂ ਵੱਡੇ ਨੂੰ ਪੱਟ ਲੈਂਦੀ ਹੈ। ਇਹ ਹੁਣ ਬਹੁਤ ਜਲਦੀ ਤੁਹਾਨੂੰ ਇਸ ਮੁਜਰਮ ਨੂੰ ਸਲਾਖਾਂ ਪਿੱਛੇ ਦਿਖਾਵਾਂਗੇ, ਐਜ਼ ਪਰ ਲਾਅ ਦਿਖਾਵਾਂਗੇ।
ਦਵਿੰਦਰ ਜੀ, ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਸੰਮਨ ਮਿਲੇ ਨੇ? ਕਿਸੇ ਨੂੰ ਪਹੁੰਚਿਆ ਕੋਈ ਰਿਸੀਵ ਦਾ ਤੁਹਾਨੂੰ ਪਤਾ ਲੱਗਿਆ?
ਹਾਂ, ਜਿਹੜੇ ਬੰਦਿਆਂ ਤੇ ਕੇਸ ਪਏ ਸੀ, ਜਿਵੇਂ ਕੁਲਦੀਪ ਹੈ, ਇਹਦਾ ਭਰਾ ਸਰੋਜ ਹੈ, ਇਹਦੀ ਭਾਬੀ ਔਰ ਲਕਸ਼ਦੀਪ ਹੈ, ਇਹ ਤਿੰਨਾਂ ਬੰਦਿਆਂ ਨੂੰ ਸੰਮਨ ਮਿਲ ਚੁੱਕੇ, ਉਹਦੀ ਰਿਪੋਰਟ ਜੱਜ ਸਾਹਿਬ ਕੋਲ ਲੱਗ ਚੁੱਕੀ, ਮਤਲਬ ਸੰਮਨ ਰਿਸੀਵਡ ਹੈ, ਮਗਰ ਉਹਨਾਂ ਨੇ ਕੋਰਟ ਦੀ ਉਲੰਘਣਾ ਕੀਤੀ ਹੈ, ਕੋਰਟ 'ਚੋਂ ਹਾਜ਼ਰ ਨਹੀਂ ਹੋਏ। ਤਾਂ ਉਹਦੀ ਜੋ ਵੀ ਮਾਨਯੋਗ ਅਦਾਲਤ ਸਜ਼ਾ ਬਣਦੀ ਹੈ ਜਾਂ ਜੋ ਵੀ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਹੈ, ਉਹ ਮਾਨਯੋਗ ਅਦਾਲਤ ਲਏਗੀ, ਕਿਉਂਕਿ ਇਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਸੀ ਕੋਰਟ 'ਚ, ਕਿਉਂਕਿ ਦੋ ਵਾਰ ਇਹਨਾਂ ਨੂੰ ਸੰਮਨ ਰਿਸੀਵ ਹੋ ਗਿਆ ਔਰ WhatsApp ਉੱਪਰ, ਈਮੇਲ ਦੇ ਉੱਪਰ ਔਰ ਬਾਏ ਜਿਹੜਾ ਐਵਰੀ ਮੀਨ ਇਹਨਾਂ ਨੂੰ by the order of the court ਇਹਨਾਂ ਨੂੰ ਸੰਮਨ ਮਿਲ ਚੁੱਕੇ, ਇਹਨਾਂ ਨੂੰ ਕੋਰਟ 'ਚ ਹਾਜ਼ਰ ਹੋਣਾ ਚਾਹੀਦਾ ਸੀ ਬਾਕੀ ਬੰਦਿਆਂ ਨੂੰ।
ਸੋ ਬਿਲਕੁਲ ਦਵਿੰਦਰ ਰਾਜਪੂਤ ਜੀ ਦਾ ਸੰਘਰਸ਼ ਕਾਫੀ ਵੱਡਾ ਹੈ, ਕਿਉਂਕਿ ਜਿਹੜੇ ਕੇਸ ਨੇ ਇੱਕ ਤੋਂ ਬਾਅਦ ਇੱਕ ਕੜੀ ਵਾਂਗੂ ਜੁੜੇ, ਪਹਿਲਾਂ ਬੇਅਦਬੀ ਦਾ ਕੇਸ, ਉਸ ਤੋਂ ਬਾਅਦ ਰੇਪ ਕੇਸ ਤੇ ਕਾਫੀ ਕੇਸ ਹੁਣ ਜੁੜ ਚੁੱਕੇ ਨੇ। ਅਰਮਾਨ ਮਲਿਕ ਦੇ ਉੱਤੇ ਕਾਰਵਾਈ ਚੱਲ ਰਹੀ ਹੈ, ਕੋਰਟ 'ਚ ਕੱਲ ਦੀ ਤਰੀਕ ਦੱਸੀ ਜਾ ਰਹੀ ਹੈ। ਸੋ ਨਤੀਜਾ ਕੀ ਨਿਕਲਦਾ ਹੈ ਦੇਖਣਾ ਹੋਵੇਗਾ ਤੇ ਹੋਰ ਵੀ ਅਪਡੇਟਸ ਲਈ ਬਣੇ ਰਹੋ India Focus24 ਦੇ ਨਾਲ।